ਲਗਾਤਾਰ ਪੈ ਰਹੇ ਮੀਂਹ ਦੇ ਚਲਦੇ ਪੰਜਾਬ ਦੇ ਵੱਖ-ਵੱਖ ਹਿੱਸਿਆਂ 'ਚ ਬਰਸਾਤੀ ਪਾਣੀ ਨੇ ਆਮ ਜਨਜੀਵਨ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ ਹੈ। ਦਰਿਆਵਾਂ, ਡੈਮਾਂ, ਚੋਆਂ ਦੇ ਕੰਢੇ ਪੈਂਦੇ ਖੇਤਰਾਂ 'ਚ ਹਾਲਾਤ ਵਧੇਰੇ ਨਾਜ਼ੁਕ ਨੇ। ਗੁਆਂਢੀ ਸੂਬੇ ਹਿਮਾਚਲ ਦੇ ਪਹਾੜੀ ਇਲਾਕਿਆਂ 'ਚ ਹੋ ਰਹੀ ਲਗਾਤਾਰ ਬਾਰਿਸ਼ ਨਾਲ ਮੈਦਾਨੀ ਇਲਾਕਿਆਂ 'ਚ ਪਾਣੀ ਦਾ ਵਹਾਅ ਤੇਜ਼ ਹੋ ਗਿਆ ਹੈ। ਰਣਜੀਤ ਸਾਗਰ ਡੈਮ 'ਚ ਪਾਣੀ ਖਤਰੇ ਦੇ ਨਿਸ਼ਾਨ ਤੇ ਪੁੱਜਣ ਮਗਰੋਂ ਲਗਾਤਾਰ ਫਲੱਡ ਗੇਟ ਖੋਲ੍ਹ ਕੇ ਪਾਣੀ ਛੱਡਿਆ ਜਾ ਰਿਹਾ ਹੈ। ਗੁਰਦਾਸਪੁਰ 'ਚ ਰਾਵੀ ਦਰਿਆ 'ਚ ਪਾਣੀ ਵਧਣ ਨਾਲ 10 ਪਿੰਡਾਂ 'ਚ ਪਾਣੀ ਦਾਖਲ ਹੋ ਗਿਆ। ਮਕੌੜਾ ਪਤਨ ਵਿਖੇ ਪਾਣੀ ਵਧਣ ਨਾਲ ਦਰਿਆ ਤੋਂ ਪਾਰ ਵਸਦੇ 7 ਪਿੰਡਾਂ ਅੰਦਰ ਪਾਣੀ 'ਚ ਕਈ ਲੋਕ ਫਸੇ ਹੋਏ ਨੇ। ਮਕੌੜਾ, ਤਾਜਪੁਰ, ਕਾਨਾ, ਰਾਮਸਰਾਏ ਵਰਗੇ ਪਿੰਡਾਂ 'ਚ ਪਾਣੀ ਘਰਾਂ ਦੇ ਅੰਦਰ ਦਾਖਲ ਹੋ ਚੁੱਕਾ ਹੈ ਅਤੇ ਲੋਕ ਪ੍ਰਸ਼ਾਸਨ ਨੂੰ ਉਮੀਦ ਭਰੀਆਂ ਨਜ਼ਰਾਂ ਨਾਲ ਦੇਖ ਰਹੇ ਨੇ। ਪਠਾਨਕੋਟ ਵਿੱਚ ਵੀ ਬਰਸਾਤੀ ਪਾਣੀ ਨੇ ਭਾਰੀ ਤਬਾਹੀ ਮਚਾਈ ਹੈ।
ਪੰਜ ਛੇ ਪਸ਼ੂ ਆ ਜਿਹੜੇ ਫਸੇ ਹੋਏ ਨੇ, ਇੱਕ ਪਸ਼ੂ ਮਰ ਗਿਆ ਤੇ ਬਾਕੀ ਲਾਪਤਾ ਨੇ। ਉਹਨਾਂ ਕਰਕੇ ਅਸੀਂ ਦੇਖੋ ਹੁਣ ਟੂਬ ਲੈ ਕੇ ਭਾਲ ਕਰਨ ਚੱਲੇ ਹਾਂ, ਜੇ ਲੱਭਦੇ ਤਾਂ ਠੀਕ ਹੈ। ਤੇ ਪਾਣੀ ਦਾ ਵਹਾਅ ਬਹੁਤ ਜ਼ਿਆਦਾ, ਇੱਥੇ ਇੰਨਾ ਕੁ ਪਾਣੀ ਆ ਚੁੱਕਿਆ ਦਾ, ਯਾਨੀ ਕਿ ਝੌਕਰੇ ਨੂੰ ਵੀ ਖਤਰਾ, ਟਾਂਡਾ ਜਿਹੜਾ ਬਿਲਕੁਲ ਡੁੱਬਣ ਦੇ ਕਤਾਰ ਤੇ ਆ, ਕਾਨਾ ਵੀ ਡੁੱਬਣ ਦੇ ਕਤਾਰ ਤੇ ਆ ਤੇ ਸਾਡੇ ਪਿੰਡ ਨੂੰ ਵੀ ਬਹੁਤ ਖਤਰਾ।
ਅਸੀਂ ਪਿੰਡ ਝਬਕਰੇ ਤੋਂ ਬੋਲਦੇ ਪਏ ਆ। ਬਾਹਰ ਗਏ ਕੋ ਪਸ਼ੂਆਂ ਦਾ ਬਹੁਤ ਮੁਸ਼ਕਲ ਹੈ। ਜਿਹੜੀ ਨੀਵੇਂ ਜਗ੍ਹਾ ਤੇ ਪਸ਼ੂ ਆ ਉਹਨਾਂ ਨੂੰ ਕੱਢ ਰਹੇ ਆ ਔਰ ਬੱਚੇ ਆ ਜਿਹੜੇ ਉਹਨਾਂ ਨੂੰ ਵੀ ਆਪਣੇ ਪਿੰਡ ਤੋਂ ਦੂਜੇ ਪਿੰਡ ਤੇ ਭੇਜਣ ਦੀ ਕੋਸ਼ਿਸ਼ ਕਰ ਰਿਹਾ। ਪ੍ਰਸ਼ਾਸਨ ਸਾਡੀ ਕੋਈ ਮਦਦ ਨਹੀਂ ਕਰ ਰਿਹਾ।
ਐਮਰਜੈਂਸੀ ਜਿਨ੍ਹਾਂ ਨੇ ਜੰਮੂ ਜਾਂ ਕਠੂਆ ਜਾਣਾ, ਕੇਵਲ ਉਹੀ ਜਾਣ। ਜਿਨ੍ਹਾਂ ਨੇ ਵੈਸੇ ਰੂਟੀਨ ਦੇ ਕੰਮਾਂ ਨੂੰ ਜਾਂ ਕਿਸੇ ਰਿਸ਼ਤੇਦਾਰੀ ਚ ਮਿਲਣ ਜਾਣਾ, ਕਿਉਂਕਿ ਅੱਗੇ ਬਿਲਕੁਲ ਰਸਤਾ ਨਹੀਂ ਹੈ। ਜਿਹੜਾ ਰਸਤਾ ਅਸੀਂ ਖੋਲ੍ਹਿਆ ਉਹ ਨਗਰੀ ਵੱਲ ਦਾ ਖੋਲ੍ਹਿਆ, ਰੋਡ ਜੈਮਲ ਸਿੰਘ ਤੋਂ ਨਗਰੀ, ਨਗਰੀ ਤੋਂ ਕਠੂਆ, ਜਿਹੜਾ ਕਿ ਬੜਾ ਨੈਰੋ ਆ। ਔਰ ਅੱਜ ਮੰਤਰੀ ਸਾਹਿਬ ਨਾਲ ਅਸੀਂ ਉਸ ਏਰੀਆ ਦਾ ਦੌਰਾ ਕਰਕੇ ਆਏ, ਉੱਧਰ ਵੀ ਪਾਣੀ ਭਰਿਆ ਹੋਇਆ। ਸੋ
ਇਸੇ ਤਰ੍ਹਾਂ ਦੀ ਸਥਿਤੀ ਅੰਮ੍ਰਿਤਸਰ ਅਤੇ ਸੁਨਾਮ ਦੇ ਇਲਾਕੇ 'ਚ ਦੇਖਣ ਨੂੰ ਮਿਲ ਰਹੀ ਹੈ। ਬਾਰਿਸ਼ ਕਾਰਨ ਅੱਜ ਸਵੇਰੇ ਤੜਕਸਾਰ ਅਜਨਾਲਾ ਦੇ ਨਾਲ ਲੱਗਦੇ ਪਿੰਡ ਸਰਾਏ ਵਿਖੇ ਗਰੀਬ ਪਰਿਵਾਰ ਦੇ ਘਰ ਦੀ ਛੱਤ ਡਿੱਗ ਗਈ, ਜਿਸ ਕਾਰਨ ਛੱਤ ਡਿੱਗਣ ਵਾਲੇ ਕਮਰੇ 'ਚ ਸੁੱਤੇ ਪਏ ਪਰਿਵਾਰਕ ਮੈਂਬਰਾਂ ਤੇ ਛੱਤ ਦਾ ਮਲਬਾ ਡਿੱਗ ਜਾਣ ਕਾਰਨ ਬੱਚਿਆਂ ਸਮੇਤ 4 ਪਰਿਵਾਰਕ ਮੈਂਬਰ ਜ਼ਖਮੀ ਹੋ ਗਏ ਤੇ ਇਸ ਸਮੇਂ ਉਹਨਾਂ ਦਾ ਇਲਾਜ ਕਰਵਾਇਆ ਜਾ ਰਿਹਾ ਹੈ।
ਆਪਾਂ ਨਾ ਸੁੱਤੇ ਹਾਂ ਤੇ ਉੱਤੋਂ ਕੋਠਾ ਥੱਲੇ ਡਿੱਗ ਗਿਆ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ 5 ਵਜੇ ਦੀ ਗੱਲ ਹੈ।
ਕਿੰਨੀ ਕੁ ਸੱਟ ਲੱਗੀ ਬੱਚਿਆਂ ਦਾ ਕੀ?
ਬੱਚਿਆਂ ਦੀ ਜ਼ਿਆਦਾ ਲੱਗੀ ਆ, ਕੁੜੀਆਂ ਦੀ ਵੀ ਲੱਗੀ ਆ, ਮੇਰੇ ਵੀ ਲੱਗੀ, ਦੋ ਥਾਂ ਟਾਂਕੇ ਲੱਗੇ ਆ।